ਹਾਂਜੀ ਕਿਸਾਨ ਭਰਾਵੋ, ਆਪਣੀ ਕਰਿਓ ਕਣਕ ਚੈੱਕ, ਜਿਹੜੀ ਆਪਣੀ ਸਰਫੇਸ ਸੀਡਰ ਨਾਲ ਬੀਜੀ ਹੋਈ ਆ। ਦੇਖੋ ਵੀ ਕਣਕ ਇਹ ਆਪਣੀ 2 ਤਰੀਕ ਦੀ ਬੀਜੀ ਹੋਈ ਆ, ਅੱਜ ਤਰੀਕ ਹੋ ਗਈ 27 ਤਰੀਕ, ਤੇ ਇਹਨੂੰ ਅੱਜ ਦੇਖ ਲਓ ਵੀ 25 ਦਿਨ ਹੋ ਗਏ, 24-25 ਦਿਨ। ਵੀ ਕਣਕ ਦੀ ਗਰੋਥ ਕਰੋ ਚੈੱਕ। ਦੇਖੋ ਵੀ ਇਹਦਾ ਜਿਹੜਾ ਬੂਝਾ ਗਾ, ਦੇਖੋ ਕਿੰਨੇ ਕਿੰਨੇ ਟਿੱਲਰ ਹੋ ਰਹੇ ਨੇ। 25 ਦਿਨਾਂ ਦੀ ਕਣਕ ਦੇ ਟਿੱਲਰ ਚੈੱਕ ਕਰੋ। ਆ ਦੇਖੋ, 1, 2, 3, ਚੌਥਾ ਫੁੱਟ ਰਿਹਾ ਤੇ ਤਿੰਨ ਹੀ ਇਹਦੇ ਨੇ। ਇਹ ਤਾਂ ਦੋ ਦਾਣੇ ਆ, ਇਹ ਇੱਕ ਨਹੀਂ ਹੈਗਾ, ਇਹ ਦੋ ਨੇਗੇ। ਤੇ ਗਰੋਥ ਕਰੋ ਚੈੱਕ, ਯਾਨੀ ਕਿ ਪੂਰੀ ਵਧੀਆ ਕੁਆਲਿਟੀ ਬਣ ਰਹੀ ਆ। ਪਰ ਇਸ ਵਾਰ ਇੱਕ ਚੱਕਰ ਥੋੜਾ ਜਿਹਾ ਪੈ ਗਿਆ ਇਹਨੂੰ ਕਣਕ ਨੂੰ। ਚੱਕਰ ਇਹ ਪੈ ਗਿਆ ਜਿਵੇਂ ਬਰੀਕ, ਅੱਗੇ ਕਿਸੇ ਸਾਲ ਗੁੱਲੀ ਡੰਡਾ ਨਹੀਂ ਹੋਇਆ। ਦੇਖੋ ਆਹ ਬਰੀਕ ਵਿੱਚੋਂ ਮਾੜਾ ਮੋਟਾ ਗੁੱਲੀ ਡੰਡਾ ਹੋਣ ਲੱਗ ਗਿਆ। ਵੀ ਇਹਦਾ ਜੇ ਕਿਸੇ ਕਿਸਾਨ ਭਰਾ ਨੂੰ ਜਾਣਕਾਰੀ ਹੈਗੀ ਇਹ ਚੀਜ਼ ਬਾਰੇ ਤਾਂ ਬਾਈ ਜਰੂਰ ਸ਼ੇਅਰ ਕਰਿਓ, ਜਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ ਵੀ ਮੈਂ ਇਹਦੇ ਤੇ ਕਿਹੜੀ ਸਪਰੇਅ ਕਰਾਂ। ਤੇ ਪਰ ਆਪਾਂ ਹੁਣ ਅੱਜ ਇੱਕ ਇਹਦੇ ਘਾਟਾਂ ਵਾਲੀ ਸਪਰੇਅ ਕਰੀ ਆ, ਅੱਧੀ ਬੋਰੀ ਆਪਾਂ ਇਹਨੂੰ ਯੂਰੀਏ ਦੀ ਲਾਤੀ। ਤੇ ਹੁਣ ਆਪਾਂ ਇਹਨੂੰ ਘੱਟੋ ਘੱਟ ਹਲੇ 12-13 ਦਿਨ ਪਾਣੀ ਨਹੀਂ ਦਿੰਦੇ ਹੈਗੇ। 13 ਦਿਨਾਂ ਨੂੰ ਆਪਾਂ ਇਹਨੂੰ ਅੱਧੀ ਬੋਰੀ ਯੂਰੀਏ ਦੀ ਫੇਰ ਲਾਵਾਂਗੇ। ਕਣਕ ਦੀ ਗਰੋਥ ਚੈੱਕ ਕਰੋ ਤੁਸੀਂ, ਦੇਖੋ ਵਾਹਣ ਭਰਨ ਲੱਗ ਗਈ ਵੀ, ਜਾਣੀ ਕਿ ਬਹੁਤ ਵਧੀਆ ਚੀਜ਼ ਆ। ਦੇਖੋ ਆ ਵਿੱਚੋਂ ਬਾਈ ਦੇਖੋ ਨਿਕਲਦੇ, ਕੁਆਲਿਟੀ ਆ ਇਹ। ਇਹੋ ਜਿਹੀ ਗੱਲ ਨਹੀਂ, ਐ ਨਾ ਸੋਚੋ ਵੀ ਬਿਰਲੀ ਆ ਕਣਕ, ਬਿਰਲੀ ਨਹੀਂ ਹੈਗੀ। ਇਹਨੇ ਬੂਝਾ ਬਣਾਉਣਾ ਝੋਨੇ ਦੇ ਬੂਝੇ ਵਾਂਗੂ, ਜਿਵੇਂ ਝੋਨੇ ਦਾ ਬੂਝਾ ਹੁੰਦਾ ਓਨੇ ਓਨੇ ਟਿੱਲਰ ਕਰ ਜਾਣੇ ਇਹਨੇ। ਦੇਖ ਲਓ ਵੀ ਉਦੋਂ ਭੋਰਾ ਵੱਧ ਬੇਸ਼ੱਕ ਟਿੱਲਰ ਕਰ ਜੇ, ਇਹ ਘਟਦੀ ਨਹੀਂ ਹੈਗੀ। ਕਿਉਂ ਇਹਨੇ ਮੱਲੀ ਜਾਣਾ ਬਾਈ ਦਿਨੋਂ ਦਿਨ। ਤੇ ਆਹ ਜਿਹੜੀ ਲਾਈਨ ਬਣੀ ਵੀ ਆ, ਇਹ ਲਾਈਨ ਥੋੜਾ ਜਿਹਾ ਸਰਫੇਸ ਸੀਡਰ ਆਪਾਂ ਤੋਂ ਉੱਤੇ ਚੜਿਆ ਹੈਗਾ, ਉਹਦੇ ਕਰਕੇ ਉਹ ਦੁਬਾਰੇ ਦਾਣੇ ਡਿੱਗੇ ਹੋਏ ਆ ਜਿਹੜੇ, ਤਾਂ ਕਰਕੇ ਲਾਈਨ ਬਣੀ। ਇਹਦਾ ਚੱਕਰ ਕੋਈ ਨਹੀਂ, ਇਹ ਬੈੱਡਾਂ ਵਾਲਾ ਕੰਮ ਕਰੂਗੀ। ਜਿਵੇਂ ਮੰਨ ਲਓ ਵੀ ਬੈੱਡਾਂ ਤੇ ਹੁੰਦੀ ਆ, ਵਿਚਾਲੇ ਵੇਲ ਹੁੰਦੀ ਆ, ਵਿਚਾਲੇ ਆਪਣੇ ਘੱਟ ਦਾਣੇ ਨੇ ਤੇ ਇਹ ਚਲੋ ਆਪਣੀਆਂ ਲਾਈਨਾਂ ਬਣ ਗਈਆਂ, ਕੋਈ ਚੱਕਰ ਨਹੀਂ ਹੈਗਾ, ਬਾਹਲੀ ਸੰਘਣੀ ਨਹੀਂ ਹੈਗੀ ਲਾਈਨ ਆ। ਲਾਈਨ ਚੈੱਕ ਕਰ ਲਿਓ, ਆ ਲਾਈਨ ਦੀ ਆ, ਦੇਖ ਲਓ, ਕੋਈ ਬਾਹਲੀ ਸੰਘਣੀ ਨਹੀਂ ਹੈਗੀ। ਇਹ ਲਾਈਨ ਤਾਂ ਦਿਖਾਈ ਦਿੰਦੀ ਆ ਵੀ ਆਹ ਦੂਜੇ ਥਾਵੇਂ ਹਲੇ ਕਣਕ ਥੋੜੀ ਜਿਹੀ ਬਿਰਲੀ ਆ, ਕਿਉਂ ਇਹਨੇ ਜੰਮਣਾ ਗਾ, ਹੌਲੀ ਹੌਲੀ ਜੰਮੀ ਜਾਣਾ। ਇਹ ਚਲੋ ਜੰਮ ਗਈ ਆਹ ਕਣਕ। ਆਹ ਦੇਖੋ, ਚੈੱਕ ਕਰ ਲਓ, ਆਹ ਲਾਈਨ ਵਾਲਾ ਥਾਂ ਗਾ। ਵੀ ਬਈ ਬਹੁਤ ਵਧੀਆ ਤਰੀਕਾ ਗਾ। ਆਪਾਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਮੈਂ ਤੁਹਾਡੇ ਨਾਲ ਸਾਰੀ ਸ਼ੇਅਰ ਕਰੂੰਗਾ ਭੋਰੋ ਭੋਰਾ, ਤੇ ਆਪਾਂ ਭੋਰੋ ਭੋਰਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਆਂਗੇ। ਅੱਗੇ ਵੀ ਕਰੂੰਗਾ, ਹੁਣ ਵੀ ਕਰ ਰਿਹਾ ਗਾ। ਤੇ ਵੀ ਚੈੱਕ ਕਰ ਲਓ, 25 ਦਿਨਾਂ ਦੀ ਕਣਕ ਆਪਣੀ, ਠੀਕ ਆ ਨਾ ਜੀ? ਆਹ ਦੇਖ ਲਓ, ਪੂਰੀ ਐਨ ਵਧੀਆ ਕੁਆਲਿਟੀ ਬਣੀ ਵੀ ਆ। ਵੀ ਬਈ ਕਿਸਾਨ ਭਰਾ ਜ਼ਰੂਰ ਇਹਨੂੰ, ਕਿਉਂ ਖਰਚੇ ਘੱਟ ਨੇ ਯਾਰ, ਮੈਂ ਤਾਂ ਕੁਛ ਵੀ ਨਹੀਂ ਖਰਚੇ ਕਰਦਾ ਇਹਦੇ ਤੇ ਯਾਰ। ਹੁਣ ਅੱਧੀ ਬੋਰੀ ਯੂਰੀਏ ਦੀ ਲਾਈ ਆ ਤੇ ਜਾਂ ਬਸ ਸਾਨੂੰ ਥੋੜਾ ਜਿਹਾ ਇੱਕ ਦਿੱਕਤ ਆ ਗੁੱਲੀ ਡੰਡੇ ਦੀ ਹੋ ਗਈ, ਉਹ ਵੀ ਢਲੀਆਂ ਹੋਇਆਗਾ। ਜਿਵੇਂ ਹੁਣ ਆਹ ਪਰਾਲੀ ਪਈ ਆ ਇੱਥੇ ਬਈ, ਇੱਥੇ ਕੋਈ ਗੁੱਲੀ ਡੰਡਾ ਨਹੀਂ ਹੈਗਾ। ਜਿੱਥੇ ਮਾੜਾ ਮੋਟਾ ਥਾਂ ਨੰਗਾ ਰਹਿ ਗਿਆ, ਉੱਥੋਂ ਥੱਲਿਓਂ ਗੁੱਲੀ ਡੰਡਾ ਉਹ ਨਿਕਲਿਆ ਆ। ਵੀ ਬਹੁਤ ਵਧੀਆ ਚੀਜ਼ ਆ ਇਹ ਯਾਰ, ਘੱਟ ਤੋਂ ਘੱਟ ਖਰਚਾ ਇਹਦੇ ਤੇ, ਤੇ ਆਮਦਨ ਉਨੀ ਹੋਈ ਆ, ਉਦੋਂ ਭੋਰਾ ਵੱਧ ਹੀ ਆਮਦਨ, ਕਿ ਉਹਨੇ ਬੂਝਾ ਮਾਰਨਾ, ਵਿੱਚ ਦੀ ਹਵਾ ਪੈਂਦੀ ਰਹਿੰਦੀ ਆ। ਬੱਲੀ ਇਹਦੀ ਇਹੋ ਜਿਹੀ, ਐ ਹਿਸਾਬ ਲਾ ਲਿਓ ਵੀ ਜਿਵੇਂ ਕਹਿੰਦੇ ਨੇ ਹੁੰਦੇ ਵੀ ਆਪਣਾ ਆਹ ਬਿਨਾਂ ਪੋਲ ਵਾਲਾ ਬਾਂਸ ਹੁੰਦਾ ਗਾ, ਉਹਦੇ ਵਾਂਗੂ ਐ ਗੁੰਦਵੀਂ ਬੱਲੀ ਹੋਣੀ ਆ।
ਤੇ ਪੂਰੇ ਫੁੱਲ ਦਾਣੇ ਹੋਣੇ ਨੇ ਬੱਲੀ ਦੇ ਵਿੱਚ। ਦੇਖੋ, ਚੈੱਕ ਕਰੋ ਤੁਸੀਂ, ਦੇਖੋ ਡਾਲ ਕਿੰਨੇ ਕਿੰਨੇ ਡਾਲ ਵਿੱਚੋਂ ਕੱਢਦੀ ਆਉਂਦੀ ਆ, ਜੀ ਲੱਗਦਾ। ਸੋ ਕੋਈ ਗੱਲ ਨਹੀਂ ਕਿਸਾਨ ਭਰਾਵੋ, ਤੁਹਾਡਾ ਵੀ ਕੋਈ ਸੁਝਾਅ ਹੁੰਦਾ ਤਾਂ ਜ਼ਰੂਰ ਦਿਆ ਕਰੋ ਯਾਰ, ਵੀ ਕੁਛ ਗਲਤ ਕਮੈਂਟ ਕਰਦੇ ਆ, ਮਾੜਾ ਮੋਟਾ ਇੱਕ ਅੱਧਾ ਕੋਈ ਹੁੰਦਾ ਗਾ, ਬਾਈ ਲੋਕਾਂ ਨੂੰ ਨਾ ਮਾਰ ਦੀਂ। ਦੇਖ ਵੀਰੇ, ਮੈਂ ਕਿਸੇ ਦੇ ਘਰੇ ਤਾਂ ਗਿਆ ਨਹੀਂ ਹੈਗਾ, ਜਾ ਕੇ ਮੈਂ ਕਿਸੇ ਨੂੰ ਕਿਹਾ ਨਹੀਂ ਹੈਗਾ ਵੀ ਯਾਰ ਤੂੰ ਫਾਹਾ ਲੈ ਲਾ, ਜਾਂ ਤੂੰ ਨਹਿਰ 'ਚ ਛਾਲ ਮਾਰ ਜਾ, ਜਾਂ ਤੂੰ ਲਾਈਟ ਨੂੰ ਹੱਥ ਲਾ ਲਾ, ਜਾਂ ਤੂੰ ਸਪਰੇਅ ਪੀ ਜਾ। ਦੇਖ, ਮੈਂ ਤਾਂ ਕਿਸੇ ਨੂੰ ਕਿਹਾ ਨਹੀਂ ਗਾ, ਮੈਂ ਤਾਂ ਲੋਕਾਂ ਨੂੰ ਵੀਰੇ ਮਾਰਦਾ ਨਹੀਂ ਹੈਗਾ, ਠੀਕ ਆ ਨਾ? ਦੇਖੋ, ਫਾਲਤੂ ਖਰਚੇ ਕਰਕੇ ਕੋਈ ਬੇਸ਼ੱਕ ਮਰ ਜੇ, ਪਰ ਕਿਰਸ ਨਾਲ ਕਦੇ ਮੈਂ ਤਾਂ ਕੋਈ ਮਰਦਾ ਦੇਖਿਆ ਨਹੀਂ ਗਾ। ਹਾਂ, ਆਪਦਾ ਆਪਦਾ ਕੰਮ ਹੁੰਦਾ, ਆਪਾਂ ਦੁਨੀਆ ਤੇ ਆਏ ਆ, ਜ਼ਿੰਦਗੀ ਦੇਖੋ ਇਹ ਬਾਰ-ਬਾਰ ਨਹੀਂ ਮਿਲਦੀ। ਕੋਈ ਵੀ ਦਿਮਾਗ 'ਚ ਕੀੜਾ ਹੁੰਦਾ, ਜਿਵੇਂ ਮੂਸੇ ਵਾਲਾ ਕਹਿੰਦਾ, ਇਹ ਕੱਢਣਾ ਚਾਹੀਦਾ ਗਾ। ਆਪਦਾ ਪ੍ਰੈਕਟੀਕਲ ਜ਼ਰੂਰ ਕਰਨਾ ਚਾਹੀਦਾ, ਦੂਜੇ ਤੇ ਨਿਰਭਰ ਸਾਨੂੰ ਨਹੀਂ ਰਹਿਣਾ ਚਾਹੀਦਾ। ਆਪਦੇ ਸਰੀਰ ਨਾਲ ਹੀ ਨਿਭਣੀਆਂ ਨੇ, ਠੀਕ ਹੈ ਨਾ? ਜੇ ਆਪਾਂ ਆਪਦੇ 'ਚ ਕੋਈ ਕਰੰਟ ਹੋਊਗਾ ਤਾਂ ਹੀ ਕੱਢ ਸਕਦੇ ਹਾਂ, ਦੂਜੇ ਦਾ ਕਰੰਟ ਤੁਹਾਡੇ ਕੰਮ ਨਹੀਂ ਆਉਣਾ ਹੈਗਾ। ਸੋ ਇਸ ਦੁਨੀਆ ਤੇ ਆਪਾਂ ਆਏ ਹਾਂ, ਕੁਛ ਨਾ ਕੁਛ ਜ਼ਰੂਰ ਆਪਾਂ ਪ੍ਰੈਕਟੀਕਲ ਆਪਦਾ ਕਰਕੇ, ਆਪ ਪ੍ਰਯੋਗ ਕਰਕੇ ਦੇਖੀਏ, ਠੀਕ ਆ ਨਾ? ਫੇਰ ਹੀ ਆਪਾਂ ਜ਼ਿੰਦਗੀ 'ਚ ਕਾਮਯਾਬ ਹੋ ਸਕਦੇ ਹਾਂ। ਤੇ ਦੂਜਿਆਂ ਦੀਆਂ ਲੱਤਾਂ ਖਿੱਚਣ ਨਾਲੋਂ ਥੋੜ੍ਹਾ ਜਿਹਾ ਪਿੱਛੇ ਰਿਹਾ ਕਰੋ। ਠੀਕ ਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।